ਨਸ਼ੇ ਛੱਡੋ, ਨਸ਼ੇ ਛੱਡੋ। ਚਿੱਟੇ ਦੀ ਬਿਮਾਰੀ, ਚਿੱਟੇ ਦੀ ਬਿਮਾਰੀ, ਚਿੱਟੇ ਦੀ ਬਿਮਾਰੀ, ਚਿੱਟੇ ਦੀ ਬਿਮਾਰੀ। ਆਓ ਰਲ ਮਿਲ ਮੋਰਚਾ ਲਾਈਏ, ਆਓ ਰਲ ਮਿਲ ਮੋਰਚਾ ਲਾਈਏ।
ਨਸ਼ੇ ਤੋਂ ਬਚਾਈਏ।
ਚਿੱਟੇ ਦੀ ਬਿਮਾਰੀ, ਚਿੱਟੇ ਦੀ ਬਿਮਾਰੀ, ਚਿੱਟੇ ਦੀ ਬਿਮਾਰੀ।
ਲੱਗਦਾ ਕਿ ਇਹ ਜਾਰੀ ਰੱਖਣਾ ਚਾਹੀਦਾ ਹੈਗਾ ਜਿਹੜਾ?
ਸਾਰੇ ਪੰਜਾਬ ਦੇ ਵਿੱਚ ਇਸ ਨੂੰ ਜਾਰੀ ਰੱਖਾਂਗੇ। ਅੱਜ Sri Muktsar Sahib ਇਸ ਪਾਵਨ ਧਰਤੀ ਤੇ ਵੰਨ ਸੁਵੰਨਤਾ ਸਾਰੇ ਲੋਕ ਹਰ ਵਰਗ ਦੇ ਸ਼ਾਮਲ ਹੋਏ ਨੇ ਔਰ ਇਸ ਜਾਗ ਨੂੰ ਅਸੀਂ ਇਸ ਪਾਵਨ ਧਰਤੀ ਤੋਂ ਸਾਰੇ ਪੰਜਾਬ ਵਿੱਚ ਲੈ ਕੇ ਜਾਵਾਂਗੇ। ਅਸੀਂ ਬਿਲਕੁਲ ਇਹ ਮਾਈਂਡ ਨਹੀਂ ਕਰਾਂਗੇ ਕਿ 500 ਬੰਦਾ, 200 ਬੰਦਾ, 150 ਬੰਦਾ ਹਰ ਪਿੰਡ ਦੇ ਵਿੱਚ, ਹਰ ਕਸਬੇ 'ਚ ਇਕੱਠਾ ਹੋਵੇ ਔਰ ਨਸ਼ਿਆਂ ਦੇ ਵਿਰੁੱਧ ਅਸੀਂ ਇੱਕ ਵੱਡੀ ਮੁਹਿੰਮ ਨੂੰ ਪੰਜਾਬ ਚ ਚਲਾਈਏ।
ਸੁਨੇਹਾ ਕੀ ਦੇਣਾ ਚਾਹੋਗੇ ਅੱਜ ਦੇ ਦਿਨ ਤੇ, ਜਦੋਂ ਪਹਿਲਾ ਮਾਰਚ ਜਿਹੜਾ ਹੈਗਾ, ਇਹਨੂੰ ਸ਼ੁਰੂਆਤ ਕਹੀਏ ਜਾਗਰੂਕਤਾ ਮੁਹਿੰਮ ਦੀ ਕੀਤਾ ਹੈਗਾ, ਤਾਂ ਸੁਨੇਹਾ ਕੀ ਹੈਗਾ ਪੰਜਾਬ ਦੇ ਲੋਕਾਂ ਨੂੰ?
ਇਹਦਾ ਸੁਨੇਹਾ ਇਹ ਹੈਗਾ ਕਿ ਪਾਰਟੀਆਂ, ਰਾਜਸੀ ਪਾਰਟੀਆਂ ਜਿਨ੍ਹਾਂ ਨੇ ਵੀ ਰਾਜ ਕੀਤਾ ਹੈ, ਸਾਰੀਆਂ ਫੇਲ ਹੋ ਗਈਆਂ ਮੁਕੰਮਲ ਤੌਰ ਤੇ। ਨਸ਼ੇ ਕੰਟਰੋਲ ਨਹੀਂ ਹੋ ਰਹੇ। ਸਰਕਾਰ ਨੂੰ ਅਸੀਂ ਤਾਂ ਅਵੇਅਰਨੈਸ ਕਰ ਰਹੇ ਹਾਂ ਕਿ ਹਕੂਮਤ ਨੂੰ ਜਾਗਣਾ ਚਾਹੀਦਾ ਹੈ ਔਰ ਇਸ ਅਹਿਮ ਮਸਲੇ ਵੱਲ ਪੂਰਨ ਰੂਪ ਦੇ ਵਿੱਚ ਧਿਆਨ ਦੇਣਾ ਚਾਹੀਦਾ।
ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਹਜੇ ਵੀ ਇਹ ਗੱਲ ਚੱਲਦੀ ਹੈ ਕਿ ਸ਼ਾਇਦ ਕੁਝ ਰਾਜਸੀ ਲਾਹਾ ਲੈਣ ਲਈ ਜਾਂ ਕੁਝ ਗਿੱਦੜਬਾਹਾ ਜਿਮਨੀ ਚੋਣ ਨੂੰ ਦੇਖਿਆ ਜਾ ਰਿਹਾ, ਕੁਝ ਅਜਿਹਾ ਜਾਂ ਤਾਂ ਨਹੀਂ?
Politics is totally out. ਰਾਜਨੀਤੀ ਇਹਦੇ ਚੋਂ ਮੁਕੰਮਲ ਤੌਰ ਤੇ ਸਾਫ਼ ਹੈ, ਕਿਉਂਕਿ ਇਹਦੇ ਚ ਅੱਜ ਬੀਜੇਪੀ, ਇਹਦੇ ਵਿੱਚ ਨਾਲ ਦੀ ਨਾਲ ਕਾਂਗਰਸ, ਨਾਲ ਦੀ ਨਾਲ ਸੰਗਠਨ ਸਾਰੇ ਦੇ ਸਾਰੇ ਸ਼ਾਮਲ ਹੋਏ ਨੇ। ਅਕਾਲੀ ਦਲ ਨੁਮਾਇੰਦੇ, ਆਜ਼ਾਦ, ਹਰਮਨ ਪਿਆਰੇ ਲੋਕ ਸਾਰੇ ਆਏ ਨੇ। ਸੋ ਇਹਨਾਂ ਨਸ਼ਿਆਂ ਦੇ ਮੁੱਦੇ ਤੇ ਤਾਂ ਕੋਈ ਵੀ ਜੁਆਇਨ ਕਰ ਸਕਦਾ ਹੈ, ਕਿਸੇ ਵੀ ਪਾਰਟੀ ਦਾ ਨੁਮਾਇੰਦਾ ਹੋਵੇ। ਅਸੀਂ ਪਾਰਟੀ ਦੇ ਨਾਤੇ ਇਹ ਪ੍ਰੋਗਰਾਮ ਨਹੀਂ ਕੀਤਾ। ਔਰ ਮੈਂ ਆਪਣੇ ਰਾਜਸੀ ਜੀਵਨ ਵਿੱਚ ਇਹ ਕਹਿ ਸਕਦਾ ਕਿ ਇੰਨੀ ਵੰਨ ਸੁਵੰਨਤਾ, ਸਾਰੀਆਂ ਪਾਰਟੀਆਂ ਦੇ ਆਗੂ ਔਰ ਸਾਰੇ ਦੇ ਸਾਰੇ ਸਮਾਜਿਕ ਜਥੇਬੰਦੀਆਂ ਦੇ ਆਗੂ ਉਹ ਇੱਥੇ ਆਏ ਹਨ। ਮੈਂ ਹਾਰਦਿਕ ਤੌਰ ਤੇ ਉਹਨਾਂ ਦਾ ਧੰਨਵਾਦ ਕਰਦਾ ਔਰ ਆਪਣਾ ਇਹ ਪੈਂਡਾ ਅੱਧਾ ਬਾਕੀ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਰਕ ਵਿੱਚ ਆਪਾਂ ਇਹ ਸੰਪੰਨ ਕਰਨੇ ਪ੍ਰੋਗਰਾਮ। ਔਰ ਮੈਂ ਜ਼ਰੂਰ ਤੁਹਾਨੂੰ ਇਹ ਬੇਨਤੀ ਕਰਾਂਗਾ ਕਿ ਇਹਨਾਂ ਪੱਟੀਆਂ ਦੇ ਉੱਪਰ ਜਿਹੜੇ ਨਾਅਰੇ ਲਿਖੇ ਹੋਏ, ਇਹਨਾਂ ਨੂੰ ਪੜ੍ਹੋ, ਇਹਨਾਂ ਨੂੰ ਜ਼ਰੂਰ। ਸ਼ਹਿਰ ਨਿਵਾਸੀ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ ਪੰਜਾਬ ਦਾ। ਔਰ ਮੈਂ ਚਾਹੁੰਦਾ ਕਿ 40 ਵਰ੍ਹਿਆਂ ਦੀ ਧਰਤੀ ਤੋਂ ਅਸੀਂ ਪੰਜਾਬ ਦਾ ਸਭ ਤੋਂ ਇੱਕ ਨੰਬਰ ਤੇ ਜ਼ਿਲ੍ਹਾ ਮੁਕਤਸਰ ਹੋਵੇ, ਜਿੱਥੋਂ ਨਸ਼ਿਆਂ ਦਾ ਤੋੜ ਕੱਢਣ ਦੇ ਵਿੱਚ ਉਪਰਾਲਾ ਕੀਤਾ ਗਿਆ। ਮੈਂ ਤੁਹਾਡਾ ਜ਼ਿਆਦਾ ਸਮਾਂ ਨਾ ਲੈ ਕੇ, ਕਿਉਂਕਿ